ਇੰਦਰਜੀਤ ਸਿੰਘ ਡਾਕਟਰ ਸਾਹਿਬ, ਉਹਨਾਂ ਦੇ ਬੇਟੇ ਦਾ ਵਿਆਹ ਸਮਾਗਮ ਸੀਗਾ। ਤਾਂ ਡਾਕਟਰ ਸਾਹਿਬ ਬਹੁਤ ਲੰਬੇ ਸਮੇਂ ਤੋਂ ਸਾਹਿਤ ਦੇ ਨਾਲ ਜੁੜੇ ਆ, ਬਹੁਤ ਹੀ ਗਹਿਰੇ ਰੂਪ ਦੇ ਵਿੱਚ ਜੁੜੇ ਨੇ। ਤਾਂ ਉਹਨਾਂ ਨੇ ਵਿਆਹ ਦੇ ਵਿੱਚ ਜਿੱਥੇ ਕਿ ਹੋਰ ਬਹੁਤ ਸਾਰੇ ਫੰਕਸ਼ਨ ਸੀਗੇ, ਰੀਤੀ ਰਿਵਾਜ ਸੀਗੇ, ਤਾਂ ਕਿਤਾਬਾਂ ਦੀ ਜਿਹੜੀ ਪੁਸਤਕ ਪ੍ਰਦਰਸ਼ਨੀ ਲਾਈ ਗਈ, ਜਿਹਨੂੰ ਕਿ ਸਾਰੇ ਹੀ ਦੋਨੇ ਪਾਸਿਆਂ ਦੇ ਰਿਸ਼ਤੇਦਾਰਾਂ ਨੇ ਬਹੁਤ ਸਲਾਹਿਆ, ਬੜਾ ਜਾਣੀ ਕਿ ਚੰਗਾ ਲੱਗਿਆ ਉਹਨਾਂ ਨੂੰ, ਚੰਗੀਆਂ ਕਿਤਾਬਾਂ ਮਿਲੀਆਂ, ਕਈਆਂ ਕਿਤਾਬਾਂ ਦੀ ਮੰਗ ਕੀਤੀ ਹੈ ਨਾ, ਤੇ ਬਹੁਤ ਸਕਸੈਸਫੁਲ ਰਿਹਾ ਸਾਰਾ ਇਵੈਂਟ ਹੈ ਨਾ, ਤੇ ਬੜਾ ਡਾਇਲੌਗ ਹੋਇਆ ਬਹੁਤ ਸਾਰੇ ਲੋਕਾਂ ਦੇ ਨਾਲ, ਨੰਬਰ ਐਕਸਚੇਂਜ ਹੋਏ ਹੈ ਨਾ।
ਜੀ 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 ਜੀ
ਤੇ ਲਵਪ੍ਰੀਤ, ਕਿਵੇਂ ਲੱਗ ਰਿਹਾ ਵੀਰੇ ਤੁਹਾਨੂੰ, ਕਿਸ ਤਰ੍ਹਾਂ ਫੀਲ ਕਰਦੇ ਹੋ ਵੀ ਇੱਕ ਹਟ ਕੇ ਸੀਗਾ ਹਨਾ?
ਹਾਂਜੀ
ਕਈ ਵਾਰੀ ਕੋਈ ਇਹੋ ਜਿਹੀਆਂ ਨਵੀਂ ਪਿਰਤ ਦਾ ਲੋਕ ਐਂ ਵੀ ਲੱਗਦਾ ਯਾਰ ਕੀ ਹੈ ਇਹ ਹਨਾ, ਤੁਹਾਨੂੰ ਕਿਵੇਂ ਲੱਗਿਆ?
ਜੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਹਾਜ਼ਰੀ ਲਵਾਈ ਆ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜਾ ਕਿ ਤੁਸੀਂ ਇੰਨਾ ਵਧੀਆ ਵਿਆਹ ਹੋਇਆ ਸਾਰਾ ਤੇ ਉਹਦੇ ਵਿੱਚ ਇੱਕ ਪੁਸਤਕ ਪ੍ਰਦਰਸ਼ਨੀ, ਚੰਗੀਆਂ ਕਿਤਾਬਾਂ।
ਧੰਨਵਾਦ ਜੀ, ਧੰਨਵਾਦ ਜੀ ਬਹੁਤ ਬਹੁਤ। ਜੀ ਜੀ।
ਹਾਂਜੀ
ਤੇ ਦੂਜੀ ਗੱਲ ਇਹ ਆ ਕਿ ਮੇਰੇ ਫਾਦਰ ਸਾਹਿਬ ਤੁਹਾਡੇ ਨਾਲ ਬਹੁਤ ਟਾਈਮ ਤੋਂ ਜੁੜੇ ਹੋਏ ਆ ਤੇ ਇਹਨਾਂ ਦਾ ਇਹ ਉਪਰਾਲਾ ਸਾਰਿਆਂ ਨੂੰ ਵਧੀਆ ਲੱਗਿਆ, ਤੁਹਾਡਾ ਆਉਣਾ ਇੱਥੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਆਪਾਂ ਜੇ ਕੋਈ ਇੱਕ ਮੈਂ ਬਹੁਤ ਪਿਆਰੀ ਗੱਲ ਸੁਣੀ ਸੀਗੀ, ਸ਼ਾਇਦ ਰਾਣਾ ਰਣਵੀਰ ਜੀ ਦੀ ਸੀਗੀ, ਕਿ ਜੇ ਕੋਈ ਆਪਾਂ ਕਿਤਾਬ ਖਰੀਦ ਕੇ ਰੱਖ ਲੈਂਦੇ ਹਾਂ, ਆਪਾਂ ਉਹਨੂੰ ਨਹੀਂ ਪੜ੍ਹਦੇ, ਕਿਸੇ ਦਿਨ ਕੋਈ ਨਾ ਕੋਈ ਉਹਨੂੰ ਜ਼ਰੂਰ ਪੜ੍ਹੂਗਾ। ਮੈਨੂੰ ਉਹ ਬਹੁਤ ਡੂੰਘੀ ਗੱਲ ਲੱਗੀ। ਕੋਈ ਇੱਥੋਂ ਅੱਜ ਕਿਤਾਬ ਖਰੀਦ ਕੇ ਲੈ ਕੇ ਗਿਆ ਹੋਊਗਾ, ਉਹਨੇ ਨਹੀਂ ਪੜ੍ਹੀ ਹੋਣੀ, ਪਰ ਉਹਨਾਂ ਦਾ ਕੋਈ ਬੇਟਾ, ਪੋਤਾ, ਕੋਈ ਪਰਿਵਾਰਕ ਮੈਂਬਰ ਕਦੇ ਨਾ ਕਦੇ ਉਹ ਕਿਤਾਬ ਨੂੰ ਪੜ੍ਹੂਗਾ ਤੇ ਉਹਦੇ ਚੋਂ ਕੁਝ ਸਿੱਖਣ ਨੂੰ ਮਿਲੂਗਾ। ਤੇ ਇਹੀ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਇੱਕ ਸੂਝਵਾਨ ਇਨਸਾਨ ਬਣਾਉਂਦੀਆਂ ਹੈਗੀਆਂ।
ਬਿਲਕੁਲ ਜੀ।
ਜੀ,
ਤੁਹਾਨੂੰ ਕਿਵੇਂ ਲੱਗਿਆ ਭੈਣ ਜੀ, ਕਿਸ ਤਰ੍ਹਾਂ?
ਮੈਨੂੰ ਵੀ ਬਹੁਤ ਵਧੀਆ ਲੱਗਿਆ, ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ। ਮੈਨੂੰ ਆਪਣੀ ਫੈਮਿਲੀ 'ਤੇ ਬਹੁਤ ਮਾਣ ਮਹਿਸੂਸ ਹੋਇਆ ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਗੇ ਡੈਡੀਕੇਟ ਵੀ ਕੀਤਾ ਜਾਂਦਾ ਸਾਰਿਆਂ ਨੂੰ ਕਿ ਇਹੋ ਜਿਹੇ ਉਪਰਾਲੇ ਜ਼ਰੂਰ ਕੀਤੇ ਜਾਣ।
ਬਿਲਕੁਲ ਜੀ, ਬਹੁਤ ਬਹੁਤ ਮੁਬਾਰਕਾਂ। ਤੇ ਕਈ ਇੱਕ ਸਾਡੇ ਕੋਲੋਂ ਨਾ ਲਿਖਾ ਕੇ ਲੈ ਕੇ ਗਏ, ਲਵਪ੍ਰੀਤ ਤੇ ਜਗਦੀਪ ਨਾਮ, ਹਾਂ ਜਗਦੀਪ ਦੇ ਵਿਆਹ ਮੌਕੇ ਇੰਨੀ ਤਰੀਕ ਨੂੰ ਮੈਂ ਕਿਤਾਬਾਂ ਲਈਆਂ।
ਧੰਨਵਾਦ ਜੀ ਬਹੁਤ ਬਹੁਤ। ਹਾਂਜੀ ਜੀ ਜੀ
ਬਹੁਤ ਵਧੀਆ ਲੱਗਿਆ ਤੁਹਾਡੇ ਉਧਰਲੇ ਰਿਸ਼ਤੇਦਾਰ ਹੋਰ ਕਾਫੀ।
ਜੀ ਜੀ।
ਡਾਕਟਰ ਸਾਹਿਬ ਤੁਸੀਂ ਪਲੀਜ਼ ਕੁਛ।
ਨਹੀਂ, ਜਿਹੜਾ ਮਤਲਬ ਸਾਹਿਤ ਨਾਲ ਜੁੜਨਾ ਗਾ, ਉਹ ਇੱਕ ਵਧੀਆ ਚੰਗਾ ਸਮਾਜ ਦੀ ਉਸਾਰੀ ਵਾਸਤੇ ਤੇ ਚੰਗਾ ਇਨਸਾਨ ਬਣਨ ਵਾਸਤੇ ਬਹੁਤ ਜ਼ਰੂਰੀ ਹੈ। ਚੰਗਾ ਸਾਹਿਤ ਪੜ੍ਹਨਾ ਚਾਹੀਦਾ। ਸਾਹਿਤ ਨਾਲ ਅੱਜ ਕੱਲ੍ਹ ਤਾਂ ਇਹਦੀ ਹੋਰ ਵੀ ਮਹੱਤਤਾ, ਜਦੋਂ ਕਿ ਇੱਕ ਜਿਹੜਾ ਮੋਬਾਇਲ ਆ ਉਹ ਨਸ਼ੇ ਵਾਂਗੂ ਉਹਦੀ ਲਤ ਲੱਗ ਗਈ ਵੀ ਇੰਨੀ ਮਤਲਬ ਬੇਲੋੜੀ ਉਹਦੀ ਵਰਤੋਂ ਆ ਵੀ ਹਰ ਵਕਤ ਆਪਾਂ ਮੋਬਾਇਲ ਦੇ ਵਿੱਚ ਰੁੱਝੇ ਰਹਿੰਦੇ ਆ, ਉਹੀ ਅੱਗੇ ਬੱਚਿਆਂ ਦੇ ਵਿੱਚ ਰੁਝਾਨ ਆ। ਸੋ ਆਪਾਂ ਨੂੰ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ ਤੇ ਇਹਦੇ ਵਿੱਚੋਂ ਬੜਾ ਕੁਝ ਚੰਗਾ ਸਿੱਖਣ ਨੂੰ ਮਿਲਦਾ। ਬਹੁਤ ਵਧੀਆ ਗੱਲ ਆ ਤੇ ਬਰਿੰਦਰ ਜੀ ਹੋਰਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਥੇ ਆਪਣਾ ਕੀਮਤੀ ਸਮਾਂ ਦੇ ਕੇ ਇਹ ਪੁਸਤਕ ਪ੍ਰਦਰਸ਼ਨੀ ਲਾਈ।
ਸ਼ੁਕਰੀਆ ਜੀ, ਦੋ ਕਿਤਾਬਾਂ ਦਿੱਤੀਆਂ ਤੁਹਾਨੂੰ ਤੇ ਦੋਨੇ ਹੀ ਬਹੁਤ ਵਧੀਆ ਨੇ ਤੇ ਜ਼ਰੂਰ ਪੜ੍ਹਿਓ, ਤੁਹਾਨੂੰ ਬਹੁਤ ਚੰਗੀਆਂ ਲੱਗਣਗੀਆਂ।
ਧੰਨਵਾਦ ਜੀ ਬਹੁਤ ਬਹੁਤ ਜੀ। ਜ਼ਰੂਰ ਜੀ, ਜ਼ਰੂਰ ਜੀ।
ਤੇ ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ।
ਠੀਕ ਹੈ, thank you.
ਧੰਨਵਾਦ ਜੀ ਬਹੁਤ ਬਹੁਤ
ਧੰਨਵਾਦ ਜੀ,
ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਪਿਰਤਾ, ਇਹ ਅੱਗੇ ਹੋਰ ਇਹਨੂੰ ਅਡਾਪਟ ਕਰਨਗੇ।
ਜੀ, ਧੰਨਵਾਦ ਜੀ।
ਧੰਨਵਾਦ ਜੀ, ਸ਼ੁਕਰੀਆ।
ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੰਦਲੀ ਸੁਪਨੇ ਚੈਨਲ ਤੇ ਆਪਾਂ ਇੱਕ ਨਿਵੇਕਲੀ ਵੀਡੀਓ ਲੈ ਕੇ ਆਏ ਹਾਂ ਤੇ ਇਹ ਤੁਸੀਂ ਕਦੇ ਵੀ ਇਹ ਵੀਡੀਓ ਨਹੀਂ ਦੇਖੀ ਹੋਣੀ, ਕਿਉਂਕਿ ਆਪਾਂ ਵਿਆਹ ਸ਼ਾਦੀ ਦੇ ਵਿੱਚ ਸਿਰਫ ਇੰਜੋਏ ਕਰਨ ਆਉਂਦੇ ਆ ਤੇ ਬੁੱਕਾਂ ਇੱਥੋਂ ਬਾਈ ਖਰੀਦਦੇ ਪਹਿਲੀ ਵਾਰ ਦੇਖਿਆ।
ਨਮਸਕਾਰ ਜੀ, ਆਦਾਬ। ਤੇ ਮੈਂ ਅੱਜ ਅਸੀਂ ਗਰੁੱਪ ਲੈ ਕੇ ਆਏ ਸੀਗੇ ਜੀ ਆਪਣੇ ਦੀਪ ਢਿੱਲੋਂ ਤੇ ਜੈਸਮੀਨ ਜੱਸੀ, ਉਹਨਾਂ ਨਾਲ ਗਰੁੱਪ ਲੈ ਕੇ।
ਤੇ ਅੱਜ ਆਪਣੇ ਬਾਈ ਰਾਜਸਥਾਨ ਤੋਂ ਜਿਹੜੀਆਂ ਕਿਤਾਬਾਂ ਖਰੀਦਣ ਆਏ ਨੇ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
नमस्कार।
ਹਾਂਜੀ, ਆਪ ਪਹਿਲੇ ਤਾਂ ਤੁਸੀਂ ਦੱਸ ਦਿਓ ਜੀ, ਤੁਸੀਂ ਹੈ ਕਿੱਥੋਂ?
भैया, हम वैसे तो हम राजस्थान से बढ़ जाते हैं, राजस्थान से हैं हम।
ਹਾਂਜੀ
मैं संगीत से बहुत प्यार करता हूँ, म्यूजिशियन है हम। भाई दीप ढिल्लों और जैस्मिन जस्सी जी के साथ आए थे हम म्यूजिकल बैंड लेके। ਤੇ ਸਾਨੂੰ ਵੀ ਬੜਾ ਵਧੀਆ ਲੱਗਿਆ ਮੈਡੀਟੇਸ਼ਨ ਵਾਸਤੇ ਕੁਝ ਪੰਜਾਬੀ ਦਾ ਜੋ ਵਰਣਨ ਹੈ, ਜੋ ਕੁਝ ਵੀ ਬੜਾ ਅੱਛਾ ਕੁਝ ਮਿਲ ਰਿਹਾ ਜੀ।
ਜੀ
ਜ਼ਿੰਦਗੀ 'ਚ ਕਾਮਯਾਬ ਹੋਣਾ, ਕਹਿਣ ਦਾ ਮਤਲਬ ਕਿ ਇਹ ਕਿਤਾਬਾਂ ਨਾਲ ਪੜ੍ਹਨ ਨਾਲ ਬੜਾ ਮੋਟੀਵੇਸ਼ਨ ਮਿਲਦਾ, ਬੜਾ ਮਤਲਬ ਕਿ ਇੱਕ ਐਨਰਜੀ ਆਉਂਦੀ ਹੈ ਬੰਦੇ ਨੂੰ, ਇੱਕ ਐਨਰਜੀ ਆਉਂਦੀ ਹੈ।
ਜੀ।
ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਕਿਹਾ ਯਾਰ ਵਿਆਹ ਦੇ ਵਿੱਚ ਆਇਆ ਤੇ ਕਿਤਾਬਾਂ ਲੱਗੀਆਂ ਤੇ ਮੇਰਾ ਧਿਆਨ ਪਿਆ ਤੇ ਇਹ ਗਿਟਾਰ ਪਲੇ ਕਰਦਾ ਮੇਰਾ ਬ੍ਰਦਰ। और आपको भी अच्छा लगा ना भैया?
ਵੈਸੇ ਮੋਸਟਲੀ ਲੋਕ ਵਿਆਹ 'ਚ ਇੰਜੋਏ ਕਰਨ ਹੀ ਆਉਂਦੇ ਆ, ਕਿਤਾਬਾਂ ਖਰੀਦਣ ਨਹੀਂ ਆਉਂਦੇ, ਤੇ ਇਹ ਇੱਕ ਨਿਵੇਕਲੀ ਪਹਿਲ ਆ
जी, नहीं आता जी। ये मेरे को मैं शादी में मेरे को 22-23 साल हो गए, पर मेरे को ऐसा लगा यार किताबें यहाँ पे कैसे यार, पर इतना कुछ अच्छा लगा कि जब पढ़ा तो देखा समझा यार इतना कुछ यार सीखने को मिलता दुनिया में। और इससे ये जो किताबें लगी ना, ये कम से कम मैं कम से कम 25-30 किताबें तो मैं खरीद लूंगा, इतना तो मुझे पता सर जी।
ਜੀ।
हाँ, अगर मुझे अच्छा लगेगा।
ਦੇਖੋ, ਇੱਧਰ ਇੰਜੋਏ ਕਰ ਰਿਹਾ, ਇੱਧਰ ਬਾਈ ਜਿਹੜਾ ਹੈਗਾ ਬਾਈ ਕਿਤਾਬਾਂ ਖਰੀਦ ਲਿਆ ਨਾ। ਧੰਨਵਾਦ ਜੀ।
Thank you sir.
ਅੱਜ ਆਪਾਂ ਗੱਲ ਕਰਦੇ ਹਾਂ ਪ੍ਰਿੰਸੀਪਲ ਹਰਨੇਕ ਸਿੰਘ, ਜੋ ਰਿਟਾਇਰ ਹੋ ਚੁੱਕੇ ਨੇ, ਪਰ ਅੱਜ ਮੈਰਿਜ ਦੇ ਵਿੱਚ ਆਏ ਸੀ। ਪਰ ਜਿਹੜੀ ਅੱਜ ਇੱਥੇ ਬੁੱਕ ਪ੍ਰਦਰਸ਼ਨੀ ਲੱਗੀ ਹੈ ਤੇ ਇਹਦੇ ਵਿੱਚ ਕਿਤਾਬਾਂ ਜਿਹੜੀਆਂ ਇਹ ਲੈਣ ਆਏ ਸੀ, ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਵੀ ਜਿਹੜੀ ਅੱਜ ਦੀ ਬੁੱਕ ਸਟਾਲ ਲੱਗੀ ਹੈ ਜੀ, ਇਹ ਪ੍ਰਦਰਸ਼ਨੀ ਲੱਗੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਵਿਆਹ ਦੇ ਵਿੱਚ ਸਿਰਫ ਆਪਾਂ ਇੰਜੋਏ ਕਰਨ ਆਉਂਦੇ ਆ ਤੇ ਇਹ ਵੱਖਰਾ ਹੀ ਜਿਹੜਾ ਮੈਸੇਜ ਦਿੱਤਾ ਸਮਾਜ ਨੂੰ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਵੀ ਇੱਕ ਬਹੁਤ ਵਧੀਆ ਇੰਜੋਇਮੈਂਟ ਹੈ। ਬੱਚਿਆਂ ਨੂੰ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਪਾਸੇ ਹਟਣ ਦੀ ਖਾਤਰ, ਆਪਣੇ ਕਲਚਰ ਨਾਲ ਜੋੜਨ ਦੀ ਖਾਤਰ, ਆਪਣੇ ਸੱਭਿਆਚਾਰ ਨਾਲ ਜੋੜਨ ਦੀ ਖਾਤਰ ਇਹ ਚੀਜ਼ਾਂ ਚਾਹੀਦੀਆਂ। ਹਰ ਇੱਕ ਥਾਵਾਂ ਦੇ ਉੱਪਰ ਵਿਆਹ ਤੇ, ਗਮੀਆਂ ਤੇ, ਖੁਸ਼ੀਆਂ ਤੇ ਇਹ ਜਿਹੇ ਉਪਰਾਲੇ ਹੋਣੇ ਚਾਹੀਦੇ, ਹਰੇਕ ਪਿੰਡ ਹੋਣੇ ਚਾਹੀਦੇ, ਤਾਂ ਕਿ ਸਾਡਾ ਜਿਹੜਾ ਆਉਣ ਵਾਲੀ ਪੀੜ੍ਹੀ ਹੈ, ਸਾਡੀ ਸੱਭਿਆਚਾਰ ਨਾਲ ਜੁੜੀ ਰਹੇ।
ਅੱਜ ਕੱਲ ਹਰ ਕੋਈ ਮੋਬਾਈਲਾਂ 'ਚ ਬਿਜੀ ਹੈ ਜੀ ਤੇ ਕਿਤਾਬਾਂ ਤੋਂ ਥੋੜ੍ਹਾ ਜਿਹਾ ਕਿਨਾਰਾ ਕਰ ਰਹੇ ਨੇ ਤੇ ਇੱਕ ਵਧੀਆ ਪਹਿਲ ਕਦਮੀ ਆ। ਇਹਦੇ ਬਾਰੇ ਤੁਸੀਂ ਦੋ ਸ਼ਬਦ ਬੋਲੋ ਜੀ।
ਇਹ ਜਿਹੜੇ ਕਾਰਪੋਰੇਟ ਘਰਾਣੇ, ਇਹਨਾਂ ਨੇ ਆਪਣੀਆਂ ਦੁਕਾਨਾਂ ਵੇਚਣੀਆਂ, ਆਪਣੀਆਂ ਦੁਕਾਨਾਂ ਤੇ ਸਭ ਕੁਝ ਵੇਚਣਾ। ਅੱਜ ਕੱਲ੍ਹ ਬੱਚਿਆਂ ਨੂੰ ਮੋਬਾਈਲਾਂ ਦੇ ਨਾਲ ਤਾਂ ਸੋਸ਼ਲ ਮੀਡੀਆ ਕਰਕੇ ਬੱਚੇ ਮੋਬਾਈਲਾਂ ਨਾਲ ਜੁੜ ਗਏ, ਜਿਸ ਕਰਕੇ ਉਹ ਆਪਣੀ ਕਲਚਰ ਤੋਂ, ਆਪਣੇ ਸੱਭਿਆਚਾਰ ਤੋਂ ਪਿਛੜ ਗਏ। ਪਰ ਜੇ ਇਹ ਉਪਰਾਲੇ ਹੋਣਗੇ, ਬੱਚਿਆਂ ਨੂੰ ਸੇਧ ਮਿਲੂਗੀ, ਉਹ ਆਪਣੇ ਮੋਬਾਈਲਾਂ ਤੋਂ ਥੋੜ੍ਹਾ ਜਿਹਾ ਪਾਸੇ ਹੋਣਗੇ, ਸੋਸ਼ਲ ਮੀਡੀਆ ਤੋਂ ਪਾਸੇ ਹੋਣਗੇ, ਤਾਂ ਕਿ ਉਹਨਾਂ ਨੂੰ ਆਪਣੀ ਕਲਚਰ ਦੇ ਬਾਰੇ ਪਤਾ ਲੱਗੇ।